ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਪੰਜ ਪਿਆਰਿਆਂ ਦੀ ਅਗਵਾਈ ਇਹ ਦਿਹਾੜੇ ਮਨਾਉਣ ਲਈ ਪ੍ਰੇਰਿਤ ਕਿਉਂ ਕੀਤਾ, ਤਾਂ ਕਿ ਅਸੀਂ ਸੰਗਤ ਜੀ ਆਪਣੇ ਵਿਰਸੇ ਦੇ ਨਾਲ ਜੁੜੀਏ, ਆਪਣੇ ਇਤਿਹਾਸ ਦੇ ਨਾਲ ਜੁੜੀਏ। ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਤਿਹਾਸ ਤੋਂ ਪਹਿਲਾਂ ਮੈਂ ਗੱਤਕਾ ਪਾਰਟੀ ਨੂੰ ਬੇਨਤੀ ਕਰਦਾ ਕਿ ਉਹ ਦਸ ਪੰਦਰਾਂ ਮਿੰਟਾਂ ਦੇ ਲਈ ਗੱਤਕੇ ਦੇ ਜੌਹਰ ਦਿਖਾਉਣਗੇ, ਜਿੱਥੇ ਆਪਾਂ ਸੰਗਤ ਜੀ ਲਾਡਲੀਆਂ ਫੌਜਾਂ ਵੱਲੋਂ ਗੱਤਕੇ ਦੇ ਜੌਹਰ ਦੇਖਣੇ ਨੇ। ਉੱਥੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਨੂੰ ਕਾਇਮ ਰੱਖਣਾ, ਕਿਸੇ ਦੇ ਪਿੱਠ ਨਹੀਂ ਕਰਨੀ। ਇਸ ਕਰਕੇ ਮੈਂ ਹੁਣ ਬੇਨਤੀ ਕਰਦਾ ਇਤਿਹਾਸ ਤੋਂ ਪਹਿਲਾਂ ਗੱਤਕਾ ਪਾਰਟੀ ਨੂੰ ਕਿ ਉਹ ਸੀਮਿਤ ਸਮੇਂ ਦੇ ਵਿੱਚ ਰਹਿੰਦੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆਪਣੇ ਗੱਤਕੇ ਦੇ ਜੌਹਰ ਸੰਗਤਾਂ ਨੂੰ ਦਿਖਾਉਣ ਜੀ। ਸੋ ਇਸ ਬੇਨਤੀ ਨੂੰ ਸੰਗਤਾਂ ਕਬੂਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਵੱਜ ਕੇ ਬੋਲੇ ਰਾਜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨੂੰ ਭਾਵੇ ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਬੋਲੇ ਨਾਲ ਰਾਜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਨੂੰ ਭਾਵੇ ਸਤਿ ਸ੍ਰੀ ਅਕਾਲ। ਕਰਦੇ ਵੀ ਸਾਲ ਸ਼ੁਰੂ।
ਬੋਲੋ। ਵਾਹ ਨਰਾਇਣ ਸਿੰਘ ਜੀ, ਵਾਹ। ਪੈਂਤੜੇ ਤੇ ਚਲੋ ਸਿੰਘ, ਉਧਰ ਪੈਂਤੜੇ ਤੇ ਚਲੋ ਫੌਜ। ਵਾਹਿਗੁਰੂ। ਹਾਂਜੀ, ਖਾੜੇ ਤੇ ਪਹੁੰਚਣਾ ਸੰਤ ਗਿਆਨ ਸਿੰਘ। ਵਾਹ, ਉਹ ਵਾਹ ਨਰਾਇਣ ਸਿੰਘ ਜੀ, ਨਹੀਂ ਤੇਰੀਆਂ ਰੀਸਾਂ ਯੋਧਿਆ। ਵਾਹ, ਸੰਤ ਜੀ ਨੂੰ ਜੰਗੀ ਗੋਲਾ ਕਹਿੰਦੇ ਜੋ ਜੰਗ ਦੇ ਮੈਦਾਨ ਵਿੱਚ ਚੱਲਦਾ। ਚਲੋ ਯੋਧਿਓ, ਚਲੋ ਚਲੋ। ਐਂ ਕਰਕੇ ਨਾ ਤੂੰ ਵੀ ਵਗ ਜਾ ਮਾੜਾ ਜਿਹਾ, ਫੇਰ ਫੜ ਲਈ ਕੱਟ। ਗੋਲ ਚੱਕਰ ਮਾਰ ਦੇ ਕੱਲਾ, ਗੋਲ ਚੱਕਰ ਮਾਰੇ ਭੱਜ। ਵਾਹ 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 ਵਾਹ, ਉਹ ਵਾਹ ਜੀ ਨਰਾਇਣ ਸਿੰਘ ਜੀ, ਵਾਹ। ਇਹਨੂੰ ਕਹਿੰਦੇ ਸੰਗਤ ਜੀ ਜੰਗ ਦੇ ਮੈਦਾਨ ਵਿੱਚ। ਓ ਯੋਧੇ, ਓਏ ਹੱਲੇ ਦੇ ਚੜ੍ਹਦੇ ਤੇ ਵਾਹ ਯੋਧਿਆ, ਨਹੀਂ ਰੀਸਾਂ ਤੇਰੀਆਂ। ਵਾਹ ਤੇ ਵਾਹ, ਆ ਜਾ ਬਈ ਲਾਡੀ ਖਿੱਚ। ਵਾਹ, ਪੈਂਤੜਾ ਪੈਂਤੜਾ ਪੈਂਤੜਾ। ਸੰਗਤ ਜੀ, ਜਦ ਆਪਾਂ ਸ਼ਸਤਰ ਵਿੱਦਿਆ ਸ਼ੁਰੂ ਕਰਨੀ ਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਾਬਾ ਜੀ ਜਥੇ ਨੂੰ ਮਾਣ ਸਤਿਕਾਰ ਭੇਜਿਆ ਗਿਆ ਨਿਹੰਗ ਫੌਜਾਂ ਉਹਨਾਂ ਹੋ ਵਾਹ ਯੋਧਿਆ, ਉਹਨਾਂ ਕੰਨੀਓ ਮਾਣ ਸਤਿਕਾਰ ਪਹੁੰਚਿਆ ਗਿਆ। ਸਿੰਘਾਂ ਦਾ ਮਾਣ ਸਤਿਕਾਰ ਸੰਗਤ ਜੀ ਵੱਧ ਤੋਂ ਵੱਧ ਕਰਨਾ, ਕਿਉਂਕਿ ਇੱਕ ਹੋਰ ਖਾਸ ਬੇਨਤੀਆਂ ਨੇ ਸੰਗਤ ਜੀ, ਬੱਚੇ ਇੱਥੇ ਬੜੇ ਨੇ ਸ਼ਸਤਰ ਵਿੱਦਿਆ ਸਿੱਖਣ ਵਾਲੇ। ਸੰਗਤ ਜੀ, ਨਗਰ ਨੂੰ ਵੀ ਬੇਨਤੀ ਆ ਵੀ ਇਹਨਾਂ ਬੱਚਿਆਂ ਦੀਆਂ ਬੇਨਤੀਆਂ ਆਪਣੇ ਚਰਨਾਂ 'ਚ ਸਿੰਘਾਂ ਦੀਆਂ ਕਲਾਸਾਂ ਲਾਉਣੀਆਂ ਨੇ ਆਪਾਂ ਨੇ, ਬੱਚਿਆਂ ਨੂੰ ਸ਼ਸਤਰ ਵਿੱਦਿਆ ਜ਼ਰੂਰ ਸਿਖਾਉਣੀ ਹੈ ਸੰਗਤ ਜੀ। ਵਾਹ ਵਾਹ ਯੋਧਿਆ, ਉਹ ਖੇਜੇ।
ਉਹ ਧੰਨ ਧੰਨ ਬਾਬਾ ਦੀਪ ਸਿੰਘ ਘੋੜੇ ਚੜਿਆ, ਉਹ ਹੱਥਾਂ ਵਿੱਚ ਫੜਿਆ ਜੀ ਗੋਤਾ ਇੱਕ ਦੇ ਦੋ ਦਾ ਕਰ ਦੂ ਜਿਹੜਾ ਮੂਹਰੇ ਵਾਲਿਆ। ਉਹ ਗੱਜ ਗੱਜ ਕਰ ਜਾਵੇ, ਫਤਿਹ ਪਾਵੇ, ਸ਼ਹੀਦਾਂ ਨੂੰ ਪਾਵੇ, ਨਿਹਾਲ ਜਾਵੇ। ਸਤਿ ਸ੍ਰੀ ਅਕਾਲ।
ਵਾਹ ਸੰਗਤ ਜੀ, ਜਿਹੜੀ ਇਹ ਢਾਲ ਕਿਰਪਾਨ ਹੈ, ਪੁਰਾਤਨ ਖੇਡ ਹੈ ਸੰਗਤ ਜੀ। ਜੋ ਸੰਗਤ ਜੀ, ਇੱਕ ਬੰਦੂਕ ਦੇ ਨਿਸ਼ਾਨੇ ਤੋਂ, ਇੱਕ ਢਾਲ ਕਿਰਪਾਨ ਤੋਂ ਵੱਡੇ ਵੱਡੇ ਪਠਾਨ ਵੀ ਖਾਲਸੇ ਤੋਂ ਡਰਦੇ ਸੀ ਢਾਲ ਕਿਰਪਾਨ ਤੋਂ। ਵਾਹ ਜੀ ਵਾਹ, ਖਿੱਚ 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 ਖਿੱਚ, ਵਾਹ ਵਾਹ, ਖਿੱਚ ਖਿੱਚ ਖਿੱਚ, ਕੱਟ ਕੇ ਉਹ ਛੱਡ, ਵਾਹ, ਕੱਟ ਹਟ ਹਟ, ਵਾਹ, ਉਹ ਛੱਡ ਕੇ, ਵਾਹ, ਖਿੱਚ ਖਿੱਚ ਖਿੱਚ, ਉਹ ਨਹੀਂ ਰੀਸਾ, ਵਾਹ ਵਾਹ। ਵਾਲੇ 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 ਨੇ ਆਲੇ ਜਾਵੇ ਸੀ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਅੱਡੀ ਸਿੰਘਾ, ਉਹ ਨਹੀਂ ਤੇਰੀ ਸਾ, ਖਿੱਚ ਕੇ ਖਿੱਚ ਕੇ ਖਿੱਚ ਕੇ, ਵਾਹ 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 ਵਾਹ, ਉਹ ਵਾਹ ਜੀ ਵਾਹ, ਆ ਜਾ ਵੀ ਯੋਧਿਆ, ਉਹ ਵਾਹ ਜੀ ਵਾਹ, ਉਹ ਭੁਜੰਗੀਆ, ਨਹੀਂ ਰੀਸਾਂ ਤੇਰੀਆਂ, ਖਿੱਚ ਖਿੱਚ ਖਿੱਚ, ਵਾਹ ਜੀ ਵਾਹ। ਕਰਨੈਲ ਸਿੰਘ ਜੀ, ਇੱਕ ਪਲਟੀ, ਇੱਕ ਸਫਾ, ਵਾਹ, ਖਿੱਚ ਕੇ ਯੋਧਿਆ, ਵਾਹ ਵਾਹ, ਖਿੱਚ ਕੇ ਯੋਧਿਆ, ਨਹੀਂ ਰੀਸਾਂ।
ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅੱਜ ਦੇ ਸਮੇਂ ਦੇ ਮੁਤਾਬਕ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜਨ। ਹੁਕਮ ਹੋਇਆ, ਜਿਸ ਗੀਤ ਨੂੰ ਆਪ ਜੀ ਅਕਸਰ ਟੈਲੀਵਿਜ਼ਨਾਂ ਤੇ ਸੁਣਦੇ ਹੋ, ਹਰ ਚੈਨਲ ਤੋਂ, ਪੀਟੀਸੀ ਪੰਜਾਬੀ, ਚੜ੍ਹਦੀ ਕਲਾ ਟਾਈਮ ਟੀਵੀ, ਫਤਿਹ ਟੀਵੀ, ਜਲੰਧਰ ਦੂਰਦਰਸ਼ਨ ਔਰ ਫੇਸਬੁੱਕ ਦੇ ਵੱਖ-ਵੱਖ ਚੈਨਲਾਂ ਤੋਂ ਆਪ ਜੀ ਸੁਣਦੇ ਹੋ। ਸਮਾਂ ਆਪਣੇ ਕੋਲ ਸੀਮਤ ਹੈ। ਸਾਹਿਬ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਊਂਡ ਦੀ ਸੇਵਾ ਕਰ ਰਹੇ ਨੇ। ਬਹੁਤ ਧੰਨਵਾਦ, ਸੁਬਾਹ ਤੋਂ ਲੈ ਕੇ ਆਪ ਜੀ ਨੇ ਸੇਵਾ ਨਿਭਾਈ। ਸਤਿਗੁਰੂ ਤੁਹਾਨੂੰ ਹੋਰ ਤਰੱਕੀ ਬਖਸ਼ੇ। ਆਓ, ਹੁਕਮ ਹੋਇਆ, ਪੱਗ ਨਾਲ ਸਿੱਖ ਸਰਦਾਰ ਲੱਗਦਾ। ਇੱਕ ਗੁਰਸਿੱਖ ਪਰਿਵਾਰ ਦਾ ਬੱਚਾ ਕੇਸ ਕਟਾ ਕੇ ਘਰ ਆਇਆ। ਮਾਂ ਨੇ ਸਬਰ ਕਰ ਲਿਆ ਵੀ ਜੇ ਮੈਂ ਆਪਣੇ ਪੁੱਤ ਨੂੰ ਝਿੜਕਿਆ, ਕਿਤੇ ਘਰ ਛੱਡ ਕੇ ਨਾ ਚਲਾ ਜਾਏ। ਛੋਟੀ ਭੈਣ ਇਸ ਲਾਭ ਹਾਨ ਤੋਂ ਨਿਦਾਨ ਹੈ। ਭੈਣ ਚਾਹੁੰਦੀ ਹੈ ਮੇਰਾ ਵੀਰਾ ਸਭ ਨਾਲੋਂ ਸੋਹਣਾ ਲੱਗੇ। ਭੈਣ ਆਪਣੇ ਵੀਰ ਕੋਲ ਗਈ, ਵੀਰਾ, ਜਦੋਂ ਤੇਰੇ ਸਿਰ ਤੇ ਸੋਹਣੀ ਦਸਤਾਰ ਹੁੰਦੀ ਹੈ, ਤੇਰੀ ਸੱਸੀ ਦਾੜ੍ਹੀ ਹੁੰਦੀ, ਉਹਨੂੰ ਦੇਖ ਕੇ ਮੇਰੀਆਂ ਸਹੇਲੀਆਂ ਬੜਾ ਹੀ ਚਾਅ ਕਰਦੀਆਂ, ਪਰ ਵੀਰਾ, ਅੱਜ ਤੂੰ ਸਿੱਖੀ ਤੋਂ ਦੂਰ ਹੋ ਕੇ ਆਇਆ ਹੈ। ਅੱਜ ਤੂੰ ਭਈਆਂ ਵਰਗੀ ਸ਼ਕਲ ਬਣਾ ਕੇ ਆਇਆ ਹੈ। ਜਦੋਂ ਮੇਰੀਆਂ ਲਿਆ ਆਪਣੀ ਦਸਤਾਰ, ਮੈਂ ਨਿੱਕੇ ਨਿੱਕੇ ਹੱਥਾਂ ਨਾਲ ਤੇਰੀ ਦਸਤਾਰ ਦੀ ਪੂਣੀ ਕਰਾਵਾਂ।
ਵਾਹਿਗੁਰੂ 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 ਵਾਹਿਗੁਰੂ।
ਬਾਹੂ ਬਾਹੂ ਬਾਣੀ ਨਿਰੰਕਾਰ, ਬਾਹੂ ਬਾਹੂ ਬਾਣੀ ਨਿਰੰਕਾਰ ਹੈ।
ਆਓ ਸਾਰੀਆਂ ਸੰਗਤਾਂ, ਧੰਨ ਧੰਨ ਗੁਰੂ ਤੇਗ ਬਹਾਦਰ।